ਇਹ ਦੁਕਾਨਾਂ ਦੇ ਉੱਪਰ, ਇਸ ਦੁਕਾਨ ਦੇ ਉੱਪਰ ਹੀ ਬਲਕਿ ਜਿਹੜੀ ਲੁੱਟ ਉਹਦੀ ਘਟਨਾ ਨਹੀਂ ਹੈ, ਬਲਕਿ ਹਰ ਫਗਵਾੜਾ ਵਾਸੀ ਦੇ ਨਾਲ ਇਹ ਘਟਨਾ ਵਾਪਰ ਸਕਦੀ ਹੈ, ਇਹ ਹਰ ਕੋਈ ਜਿਹੜਾ ਸੋਚਦਾ। ਤੇ ਇਸ ਕਰਕੇ ਇਹ ਜਿੰਨੇ ਵੀ ਲੋਕ ਹੈ, all of them are not chemists, they may belong to different occupations, ਪਰ ਅੰਦਰੂਨੀ ਤੌਰ ਦੇ ਉੱਪਰ ਜਿਹੜਾ ਉਹ ਖੜੇ ਆ, ਕੋਈ ਹਰਿੰਦਰ ਮੈਡਮ ਦੇ ਜਾਂ ਸੇਠੀ ਪਰਿਵਾਰ ਦੇ ਬਲੱਡ ਰਿਲੇਸ਼ਨ ਦੇ ਵਿੱਚੋਂ ਨਹੀਂ ਆ। ਲੇਕਿਨ ਜਿਸ ਵੇਲੇ ਸਮਾਜਿਕ ਤਾਣੇ ਬਾਣੇ ਦੀ ਅਸੀਂ ਗੱਲ ਕਰਦੇ ਆ, ਕਦੀ ਵੀ ਕੋਈ ਘਟਨਾ ਹੁੰਦੀ ਆ, ਅਗਰ ਕੋਈ ਵਿਕਸਿਤ ਸਮਾਜ ਹੈ, ਅੱਛਾ ਸਮਾਜ ਹੈ, ਤਾਂ ਹਰ ਜਿਹੜਾ ਹਿਰਦਾ ਹੈ ਉਹ ਬਲੂੰਦੜਿਆ ਜਾਂਦਾ, ਹਰ ਤੇ ਆਘਾਤ ਜਿਹੜਾ ਹੁੰਦਾ ਵਾ। ਅੱਜ ਵੱਖ-ਵੱਖ, ਨੋ ਡਾਊਟ ਕਿ ਸਾਡੀ ਪਹਿਲੇ ਨੰਬਰ ਤੇ ਜਿਹੜੀ ਯੂਨੀਅਨ ਹੋਣੀ ਬੜੀ ਜ਼ਰੂਰੀ ਹੈ ਇਸ
ਦੀ ਜਿਹੜੀ ਇੰਡਸਟਰੀ ਐਸੋਸੀਏਸ਼ਨ ਉਹਦਾ ਪ੍ਰਧਾਨ ਆ। ਕਾਫੀ ਦਿਨਾਂ ਤੋਂ ਅਸੀਂ ਸਾਰੇ ਮੀਟਿੰਗ ਕਰ ਰਹੇ ਹਾਂ, ਇੱਕ ਤੋਂ ਬਾਅਦ ਇੱਕ ਕਰਕੇ, ਜਿਹੜੀ ਖਾਸ ਕਰਕੇ ਕੈਮਿਸਟ ਭਰਾਵਾਂ ਨਾਲ ਜਿਹੜੀ ਧੱਕਾਸ਼ਾਹੀ ਹੋ ਰਹੀ ਹੈ ਔਰ ਸਿਰਫ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਟਾਰਗੇਟ ਵੀ ਆ ਉਹ ਕੈਮਿਸਟ ਹੀ ਹੋ ਰਹੇ ਆ। ਮੈਨੂੰ ਸਮਝ ਨਹੀਂ ਆ ਰਿਹਾ ਕਿ ਇਹ ਰੀਜ਼ਨ ਇਹਦਾ ਜਿਹੜਾ ਕਿਉਂ ਬਣ ਰਿਹਾ। ਅਸੀਂ ਬਹੁਤ ਸਾਰੀਆਂ ਸੀਰੀਜ਼ ਆਫ ਮੀਟਿੰਗਸ ਕੀਤੀਆਂ ਐਸਪੀ ਮੈਡਮ ਨਾਲ। ਅੱਜ ਵੀ ਅਸੀਂ ਡੇਢ ਘੰਟਾ ਮੀਟਿੰਗ ਸੀਗੇ, ਅਸ਼ੋਕ ਸੇਠੀ ਜੀ ਵੀ ਸੀਗੇ ਉੱਥੇ, ਦੋ ਚਾਰ ਬੰਦੇ ਹੋਰ ਸੀਗੇ।
ਕੇ ਆਏ ਹੈਗੇ ਆ। ਲੇਕਿਨ
ਚਾਰ ਵਜੇ ਦੀ ਘਟਨਾ ਹੈ ਜੀ ਤੇ ਅ, ਅ, ਸ- ਮੇਰੇ ਭਤੀਜੇ ਦੀ ਦੁਕਾਨ ਹੈ ਸੇਠੀ ਮੈਡੀਕੋਸ। ਉੱਥੇ ਉਹ ਘਰ ਦੁਕਾਨ ਤੋਂ ਨਿਕਲਿਆ ਹੀ ਆ ਖਾਣਾ ਖਾਣ ਲਈ ਘਰ, ਤੇ ਮੇਰੇ ਸਿਸਟਰ ਦੁਕਾਨ ਤੇ ਸੀਗੇ। ਦੋ ਮੁੰਡੇ ਆਏ ਆ, ਉਹਨਾਂ ਨੇ ਪ੍ਰੋਪਰ ਜਿੱਦਾਂ ਕਸਟਮਰ ਬਾਈਕ ਪਾਰਕ ਕਰਦੇ ਆ, ਉਹਨਾਂ ਨੇ ਪਾਰਕ ਕੀਤੀ ਹੈ ਤੇ ਉਹਨਾਂ ਨੇ ਦਵਾਈ ਦੀ ਇੱਕ ਦੀ ਮੰਗ ਕੀਤੀ ਔਰ ਦਵਾਈ ਉਹ ਕੁਰਸੀ ਤੋਂ ਉੱਠੇ ਨੇ ਦਵਾਈ ਦੇਣ ਲਈ। ਦਵਾਈ ਬਿਲਕੁਲ ਕਾਊਂਟਰ ਦੇ ਨਜ਼ਦੀਕ ਹੀ ਸੀ, ਕੋਈ ਦੁਕਾਨ ਦੇ ਪਿੱਛੇ ਨਹੀਂ ਸੀ। ਜਿੱਦਾਂ ਹੀ ਉਹ ਦ- ਦਵਾਈ ਚੱਕ ਕੇ ਮੁੜੇ ਨੇ, ਉਹਨਾਂ ਨੇ ਬਾਹਰੋਂ ਹੀ ਕਾਊਂਟਰ ਦੇ ਉੱਪਰੋਂ ਉਲਟ ਕੇ ਗੱਲਾ ਖੋਲ ਕੇ ਉਹਦੇ ਵਿੱਚੋਂ ਪੈਸੇ ਸਾਰੇ ਕੱਢ ਕੇ ਦੌੜ ਗਏ ਨੇ।
ਕਿੰਨੇ ਜਾਣੇ ਸੀ ਉਹ?
ਦੋ ਜਾਣੇ ਸੀਗੇ ਔਰ ਚਿਹਰੇ ਉਹਨਾਂ ਦੇ ਅ, ਨੰਗੇ ਹੀ ਸੀ।
ਨੰਗੇ ਸੀ?
ਹਾਂਜੀ।
ਕੋਈ ਤੁਹਾਡੇ ਸੀਸੀਟੀਵੀ ਕੈਮਰਾ ਲੱਗਾ ਹੋਵੇ?
ਦੋ ਮਿੰਟ ਪਹਿਲਾਂ ਹੀ ਲਾਈਟ ਗਈ ਸੀ ਜੀ।
ਅੱਛਾ, ਲਾਈਟ ਹੈ ਨਹੀਂ ਸੀ?
ਦੋ ਮਿੰਟ ਪਹਿਲਾਂ ਹੀ ਲਾਈਟ ਗਈ ਸੀ।
ਕਿੰਨਾ ਕੈਸ਼ ਸੀਗਾ ਉਹਦੇ ਵਿੱਚ?
ਭਾਜੀ, ਗੱਲਾ ਜਿਹੜਾ ਸੀਗਾ ਉਹ ਤਾਂ ਅ, ਦੁਕਾਨਦਾਰੀ ਚੱਲ ਰਹੀ ਸੀਗੀ, ਇਸ ਕਰਕੇ ਗੱਲਾ ਤਾਂ ਗਿਣਿਆ ਨਹੀਂ ਹੁੰਦਾ। ਉਹਦਾ ਨੁਕਸਾਨ ਦਾ ਕੋਈ ਅੰਦਾਜ਼ਾ ਨਹੀਂ, ਨੁਕਸਾਨ ਭਾਵੇਂ ਜਿੰਨਾ ਮਰਜ਼ੀ ਵੀ ਹੋਵੇ। ਗੱਲ ਹੈ ਸੇਫਟੀ ਦੀ, ਗੱਲ ਹੈ ਫਿਊਚਰ ਸੇਫਟੀ ਦੀ ਕਿ ਹੁਣ ਨਾ ਉਹਨਾਂ ਦੇ ਕੋਲ ਕੋਈ ਮੂੰਹ ਢਕੇ ਹੋਏ ਸੀਗੇ, ਸ਼ਰੇਆਮ ਉਹ ਇਹ ਮਾਲਕਾਂ ਦੀ ਤਰ੍ਹਾਂ ਆਉਂਦੇ ਨੇ, ਗੱਲੇ ਚੋਂ ਪੈਸੇ ਕੱਢ ਕੇ ਚਲੇ ਜਾਂਦੇ ਨੇ। ਸੋ ਪੁਲਿਸ ਪ੍ਰਸ਼ਾਸਨ ਕਿਸ ਤਰ੍ਹਾਂ ਇਸ ਮਸਲੇ ਨੂੰ ਦੇਖਦਾ ਹੈ, ਇਹ ਪੁਲਿਸ ਪ੍ਰਸ਼ਾਸਨ ਵੱਲ ਗੌਰ ਕਰਨ ਦੀ ਗੱਲ ਹੈ।
ਕੁਛ।
ਤੇ ਪਹਿਲਾਂ ਬਾਂਸਲ ਮੈਡੀਕਲ ਦੇ ਵਿੱਚ?
ਹਾਂਜੀ, ਪੰਦਰਾਂ ਦਿਨ ਪਹਿਲਾਂ ਹੀ ਹੋਈ ਹੈ ਜੀ, ਬਿਲਕੁਲ ਆ ਥੋੜੇ ਦੂਰ ਦੁਕਾਨ ਹੈ, ਪੰਦਰਾਂ ਦਿਨ ਪਹਿਲਾਂ ਹੀ।
ਤੇ ਜੇ ਇਸੇ ਤਰ੍ਹਾਂ ਘਟਨਾ ਚੱਲਦੀਆਂ ਰਹੀਆਂ
ਤਾਂ ਅਗਲਾ ਨੰਬਰ ਕਿਹਦਾ ਹੈ, ਕਿਸੇ ਨੂੰ ਕੋਈ ਪਤਾ ਨਹੀਂ।
ਤਾਂ ਇਹਦੇ ਬਾਰੇ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਇਹਦਾ ਜੀ ਹੁਣ ਸਰਕਾਰ ਦਾਅਵੇ ਵੱਡੇ ਵੱਡੇ ਕਰਦੀ ਹੈ, ਇਹ ਸਰਕਾਰ ਨੇ ਦੇਖਣਾ ਹੈ ਕਿ ਜਿਹੜੇ ਦਾਅਵੇ ਕਰਦੀ ਹੈ ਉਹਨਾਂ ਨੂੰ ਕਿੱਦਾਂ ਪੂਰਾ ਕਰਨਾ, ਪਰ ਹਾਲ ਦੀ ਘੜੀ ਤਾਂ ਕਿਤੇ ਵੀ ਕੋਈ ਜਿਹੜਾ ਆ ਉਹ ਸੁਰੱਖਿਆ ਨਹੀਂ।
ਤੇ ਕਿੰਨੇ ਕੁ ਵਜੇ ਦਾ ਟਾਈਮ ਸੀਗਾ?
ਪੂਰੇ ਚਾਰ ਵਜੇ ਦਾ ਘਟਨਾ।
ਤੁਹਾਡੀ ਸ਼ਾਪ ਤੇ ਕਿੰਨੇ ਜਾਣੇ ਮੌਜੂਦ ਸੀਗੇ?
ਉਸ ਵੇਲੇ ਇੱਕ ਹੀ ਜਾਣਾ ਸੀਗਾ।
ਇੱਕੋ ਜਾਣਾ ਸੀ।
ਔਰ ਭਰੀ ਮਾਰਕੀਟ ਹੈ, ਓਪਨ ਮਾਰਕੀਟ ਹੈ, ਰਸ਼ ਸਾਰਾ ਦਿਨ ਰਸ਼ ਹੁੰਦਾ, ਸਾਰਾ ਦਿਨ ਮੇਨ ਰੋਡ ਹੈ, ਚਲਦੀ ਰੋਡ ਹੈ।
ਮਤਲਬ ਕੇਸ ਆਏ ਕਾਹਤੇ ਸੀ ਉਹ?
ਬਾਈਕ ਤੇ।
ਬਾਈਕ ਤੇ ਆਏ।
ਹਾਂਜੀ, ਦੋ ਜਾਣੇ ਸੀ।
ਦੋ ਜਾਣੇ ਸੀ? ਦੋ ਜਾਣੇ ਸੀ।
ਹਾਂ, ਕੋਈ ਬਾਈਕ ਸਟਾਰਟ ਨਹੀਂ ਰੱਖੀ, ਬਕਾਇਦਾ ਦਵਾਈ ਲੈ ਕੇ ਬਾਈਕ ਸਟਾਰਟ ਕਰਕੇ ਗਏ ਨੇ।
ਅੱਛਾ ਜੀ, ਤੇ ਕੀ ਮੰਗ ਕਰਦੇ ਸਰਕਾਰ ਤੋਂ?
ਸ- ਸਰ ਮੰਗ ਕੀਤੀ ਹੈ ਕਿ ਤੁਹਾਨੂੰ ਪਤਾ ਹੀ ਕਿ ਅਸੀਂ ਤਾਂ ਬੇਨਤੀ ਕਰ ਸਕਦੇ ਹਾਂ ਕਿ ਜਿਹੜੀ ਇਹ ਪਬਲਿਕ, ਆਮ ਜਨਤਾ ਦੀ ਸੁਰੱਖਿਆ ਜਿਹੜੀ ਹੈ ਉਹ ਯਕੀਨੀ ਬਣਾਈ ਜਾਵੇ।
ਅੱਜ ਜਿਹੜੀ ਹੋਈ ਚੋਰੀ, ਇਹਦੇ ਨਾਲ ਸਾਨੂੰ ਬਾਕੀ ਜਿੰਨੀਆਂ ਸਾਡੀਆਂ ਹੈਗੀਆਂ ਸੰਸਥਾਵਾਂ ਹੈਗੀਆਂ ਫਗਵਾੜੇ ਦੀਆਂ, ਸਾਰੀਆਂ ਹੀ ਸਾਡੇ ਨਾਲ ਆ। ਉਹ ਕਹਿੰਦੇ ਜੇ ਇਹ ਨਾ ਕੋਈ ਗੱਲਬਾਤ ਹੋਈ ਤਾਂ ਸੋਮਵਾਰ ਨੂੰ ਫਗਵਾੜਾ ਬੰਦ ਦੀ ਕਾਲ ਦਿੱਤੀ ਜਾਊਗੀ।
ਤੁਹਾਡੇ ਕੋਲ ਪ੍ਰਸ਼ਾਸਨ ਦੇ ਕਿਸੇ ਉੱਚ ਅਧਿਕਾਰੀ ਨੇ ਪਹੁੰਚ ਕੀਤੀ?
ਹਾਂ, ਪਹਿਲੋਂ ਜੇ ਆਪਣੇ ਇਸ ਵੇਲੇ ਤਾਂ ਨਹੀਂ ਕੀਤੀ। ਡੀਐਸਪੀ ਸਾਹਿਬ ਆਏ ਸੀਗੇ ਪਹਿਲੋਂ, ਉਹ ਫਿਰ ਉਹ ਚਲੇ ਗਏ। ਉਸ ਤੋਂ ਬਾਅਦ ਕੋਈ ਸਾਡੇ ਕੋਲ ਅਧਿਕਾਰੀ ਫਿਰ ਨਹੀਂ ਆਇਆ। ਪਹਿਲਾਂ ਡੀਐਸਪੀ ਆਏ ਸੀਗੇ, ਉਹਨਾਂ ਨੇ ਕਿਹਾ ਸੀਗਾ ਕਿ ਤੁਸੀਂ ਇਹ ਨਾ ਕਰੋ, ਪਰ ਸਾਡੇ ਜਿਹੜੇ ਕੈਮਿਸਟ ਰੋਸ ਇੰਨਾ ਵਾ, ਉਹ ਕਹਿੰਦੇ ਸਾਨੂੰ ਇਹ ਮਜਬੂਰਨ ਧਰਨਾ ਦੇਣਾ ਪੈ ਰਿਹਾ ਕਿ ਅਸੀਂ ਜਿਹੜਾ ਕੀ ਆ ਸਾਡੇ ਇੱਥੇ ਠੱਲ ਪਵੇ। ਚੋਰਾਂ ਚੋਰਾਂ ਦੇ ਹੌਸਲੇ ਬਹੁਤ ਵੱਧ ਗਏ ਆ। ਦਿਨ ਜਦੋਂ।
ਚੌਦਾਂ ਚੌਦਾਂ ਘੰਟੇ ਡਿਊਟੀ 'ਚ ਅਸੀਂ ਡਰ ਨਾਲ ਬੈਠੇ ਆ ਕਿ ਕਦੋਂ ਹੁਣ ਸਾਡੇ ਸਿਰ ਤੇ ਤਲਵਾਰ ਆਊਗੀ। ਅਸੀਂ ਇਸੇ ਚੀਜ਼ ਨਾਲ ਡਰ ਨਾਲ ਬੈਠਦੇ ਹਾਂ, ਕੋਈ ਕੋਈ ਪਿੱਛੋਂ ਆ ਗਿਆ ਜਾਂ ਕੋਈ ਅੱਗਿਓਂ ਆ ਗਿਆ, ਕੋਈ ਲੁੱਟ ਕੇ ਲੈ ਜਾਏਗਾ ਸਾਨੂੰ। ਅਸੀਂ ਹਮੇਸ਼ਾ ਇਸੇ ਡਰ ਨਾਲ ਬੈਠੇ ਆ। ਸਾਡੇ ਤੋਂ ਬਰਦਾਸ਼ਤ ਨਹੀਂ ਹੋ ਰਿਹਾ। ਹਮੇਸ਼ਾ ਸਾਡੀ ਦਿਲ ਦੀ ਧੜਕਣਾਂ ਵੱਧਦੀਆਂ ਵਾ। ਸਾਨੂੰ ਇਹ ਨਹੀਂ ਪਤਾ ਅਸੀਂ ਸਹੀ ਸਲਾਮਤ ਘਰ ਪਹੁੰਚ ਪਾਵਾਂਗੇ ਕਿ ਨਹੀਂ ਪਹੁੰਚ ਪਾਵਾਂਗੇ। ਸਾਡੇ ਛੋਟੇ ਛੋਟੇ ਬੱਚੇ ਆ, ਅੱਜ ਦੀ ਡੇਟ ਦੇ ਵਿੱਚ ਨਿਊਕਲੀਅਰ ਫੈਮਿਲੀਜ਼ ਹੈਗੀਆਂ, ਇੱਕ ਇੱਕ ਬੱਚਾ ਵਾ, ਇੱਕ ਇੱਕ ਮਾਪਿਓ ਹੈ, ਇੱਕ ਇੱਕ ਨਿਆਣਾ ਵਾ ਸਾਰਿਆਂ ਦਾ।
ਕੀ ਮੰਗ ਕਰਦੇ ਹੋ?
ਇਹੀ ਪ੍ਰਸ਼ਾਸਨ ਨਾਲ ਮੰਗ ਹੈਗੀ ਹੈ, ਜਿੰਨਾ ਵੀ ਕੁਝ ਹੋ ਰਿਹਾ ਹੈਗਾ ਵਾ, ਇੱਥੇ ਸਖਤ ਤੋਂ ਸਖਤ ਕਾਰਵਾਈ ਹੋਵੇ, ਐਕਸ਼ਨ ਲਿੱਤਾ ਜਾਵੇ। ਇਹ ਨਹੀਂ ਹੈਗਾ, ਠੀਕ ਹੈ, ਮੈਂ ਸਮਝਦਾ ਵਾਂ ਉਹਨਾਂ ਦੀ ਮਜਬੂਰੀ, ਸਭ ਦੀ ਮਜਬੂਰੀ ਹੈਗੀ ਆ। ਪੁਲਿਸ ਦੇ ਬੰਦੇ ਘੱਟ ਹੈਗੇ, ਕੁਝ ਵੀ ਹੈਗਾ, ਪਰਸਨਸ ਘੱਟ ਹੈਗੇ ਆ। ਕਿਸੇ ਨਾ ਕਿਸੇ ਸਿਟੀ ਦੇ ਵਿੱਚੋਂ ਕੁਝ ਵੀ ਐਡਜਸਟਮੈਂਟ ਕਰਕੇ ਇੱਥੇ ਉਹ ਪੁਲਿਸ ਤੈਨਾਤੀ ਪੂਰੀ ਚੰਗੀ ਤਰ੍ਹਾਂ ਕੀਤੀ ਜਾਵੇ।
ਤੁਸੀਂ ਕਿਹਾ।